ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਵਡਹੰਸ ਰਾਗ ਦੇ ਵਿੱਚ ਮਹੱਲਾ ਚੌਥਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪਣੀ ਪਵਿੱਤਰ ਬਾਣੀ, ਰੱਬੀ ਬਾਣੀ, ਧੁਰ ਕੀ ਬਾਣੀ ਰਾਹੀਂ ਫਰਮਾਨ ਕਰਦੇ ਹਨ। ਹਰ ਸਤਿਗੁਰ ਹਰਿ ਸਤਿਗੁਰ ਮੇਲ, ਹਰਿ ਸਤਿਗੁਰ ਚਰਨ ਹਮ ਭਾਇਆ ਰਾਮ। ਹਰ ਸਤਿਗੁਰ ਹਰਿ ਸਤਿਗੁਰ ਮੇਲ, ਹੇ ਮੇਰੇ ਪਰਮੇਸ਼ਰ ਪਰਮਾਤਮਾ, ਮੈਨੂੰ ਗੁਰਦੇਵ ਦਾ ਮਿਲਾਪ ਕਰਾ, ਮੈਨੂੰ ਪ੍ਰੀਤਮ ਪਰਮਾਤਮਾ ਗੁਰੂ ਦਾ ਮਿਲਾਪ ਕਰਾ। ਹਰ ਸਤਿਗੁਰ ਹਰਿ ਸਤਿਗੁਰ ਮੇਲ, ਹਰਿ ਸਤਿਗੁਰ ਚਰਨ ਹਮ ਭਾਇਆ ਰਾਮ। ਭਾ ਜਾਣਾ ਭਾਵ ਮਨ ਵਿੱਚ ਕੋਈ ਗੱਲ ਖੁੱਭ ਜਾਣੀ, ਮਨ ਨੂੰ ਗੱਲ ਲੱਗ ਜਾਣੀ, ਕਿਸੇ ਪ੍ਰਤੀ ਖਿੱਚ ਪੈ ਜਾਣੀ, ਕਿਸੇ ਪ੍ਰਤੀ ਪ੍ਰੇਮ ਪੈ ਜਾਣਾ, ਜਾਂ ਕਿਸੇ ਚੀਜ਼ ਨੂੰ ਆਪਾਂ ਜਿਵੇਂ ਕਹਿੰਦੇ ਹਾਂ ਪਸੰਦ ਕਰ ਲੈਣਾ, ਉਹਦੀ ਮਨ ਵਿੱਚ ਮੰਗ ਵੱਧ ਜਾਣੀ। ਚਰਨ ਹਮ ਭਾਇਆ ਰਾਮ, ਹੇ ਪਰਮਾਤਮਾ ਕਿਰਪਾ ਕਰ ਮੈਨੂੰ ਗੁਰੂ ਦਾ ਮਿਲਾਪ ਕਰਾ। ਹਰ ਸਤਿਗੁਰ ਚਰਨ ਹਮ ਭਾਇਆ ਰਾਮ, ਪਰਮੇਸ਼ਰ ਪਰਮਾਤਮਾ ਉਹ ਗੁਰੂ ਦੇ ਚਰਨਾਂ ਦਾ ਜਿਹੜਾ ਪਿਆਰ ਹੈ, ਮਿਲਾਪ ਹੈ, ਜਿਹੜਾ ਖਿੱਚ ਹੈ, ਹੇ ਪਰਮਾਤਮਾ ਪਰਮੇਸ਼ਰ, ਉਹ ਮੇਰੇ ਹਿਰਦੇ ਵਿੱਚ ਪਰਮਾਤਮਾ ਉਹ ਪੈਦਾ ਹੋ ਗਈ ਹੈ, ਇਸ ਕਰਕੇ ਮੈਨੂੰ ਗੁਰੂ ਦਾ ਮਿਲਾਪ ਕਰਵਾ। ਤਿਮਰ ਅਗਿਆਨ ਗਵਾਇਆ, ਗੁਰ ਗਿਆਨ ਅੰਜਨ ਗੁਰ ਪਾਇਆ ਰਾਮ। ਤਿਮਰ ਕਹਿੰਦੇ ਨੇ ਹਨੇਰੇ ਨੂੰ, ਜਾਂ ਕਹੀਏ ਤਿੰਨ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹ ਸਾਰੀ ਮਾਇਆ ਹੈ। ਅਗਿਆਨ ਸੋਝੀ ਨਾ ਹੋਣੀ। ਤਿੰਨਾਂ ਗੁਣਾਂ ਵਿੱਚ ਅਗਿਆਨ ਦੇ ਵਿੱਚ ਆਪਣਾ ਜੀਵਨ ਹੈ ਜਿਹੜਾ ਉਹ ਗਵਾਇਆ, ਤਿਮਰ ਅਗਿਆਨ ਗਵਾਇਆ। ਜਾਏ ਕਹੀਏ ਗੁਰੂ ਨੇ ਚਰਨਾਂ ਨਾਲ ਜੁੜ ਕੇ, ਗੁਰੂ ਦੇ ਚਰਨ ਨਾਲ ਪਿਆਰ ਪਾ ਕੇ ਤਿਮਰ ਅਗਿਆਨ ਗਵਾਇਆ, ਗੁਰ ਗਿਆਨ ਅੰਜਨ ਗੁਰ ਪਾਇਆ। ਜਦੋਂ ਗੁਰੂ ਦਾ ਗਿਆਨ ਪ੍ਰਾਪਤ ਹੋਇਆ, ਗੁਰੂ ਦੀ ਬਖਸ਼ੀਸ਼ ਹੋਈ, ਅੰਜਨ ਕਹਿੰਦੇ ਨੇ ਸੁਰਮੇ ਨੂੰ, ਗਿਆਨ ਅੰਜਨ ਗੁਰ ਦੀਆ। ਹਿਰਦੇ ਘਰ ਵਿੱਚ ਜਦੋਂ ਪਰਮਾਤਮਾ ਨੇ ਜਿਹੜੀ ਦਿਵ ਦ੍ਰਿਸ਼ਟੀ ਅੱਖ ਸੀ, ਉਹਦੇ ਵਿੱਚ ਗਿਆਨ ਰੂਪੀ ਸੁਰਮਾ ਪਾਇਆ। ਦਿਵ ਦ੍ਰਿਸ਼ਟੀ ਅੱਖ ਜਿਹੜੀ ਚੰਗੀ ਬਿਰਤੀ ਵਾਲੀ ਅੱਖ, ਚੰਗੀ ਸੋਚ ਵਾਲੀ ਅੱਖ ਸੀ, ਗਿਆਨ ਸੀ ਜਿਹੜਾ ਗਿਆਨ ਰੂਪੀ ਅੱਖ ਸੀ, ਉਹਦੇ ਵਿੱਚ ਗਿਆਨ ਦਾ ਵਾਧਾ ਕੀਤਾ, ਅਗਿਆਨ ਗਵਾਇਆ। ਰਜੋਗੁਣ, ਤਮੋਗੁਣ, ਸਤੋਗੁਣ ਦੇ ਅਗਿਆਨ ਨੂੰ ਖਤਮ ਕਰਕੇ, ਉਹਨੂੰ ਦੂਰ ਕਰਕੇ ਜਿਹੜੀ ਗਿਆਨ ਰੂਪੀ ਅੱਖ ਸੀ ਉਹਦੇ ਵਿੱਚ ਹੋਰ ਵਾਧਾ, ਚੰਗਾ ਵਿਵੇਕ ਬੁੱਧੀ ਵਾਲਾ ਸੁਰਮਾ ਪਾ ਕੇ ਜਿਹੜਾ ਅਗਿਆਨ ਸੀ ਉਹਨੂੰ ਖਤਮ ਕੀਤਾ। ਤਿਮਰ ਅਗਿਆਨ ਗਵਾਇਆ, ਗੁਰ ਗਿਆਨ ਅੰਜਨ ਗੁਰ ਪਾਇਆ। ਗੁਰੂ ਦੇ ਚਰਨਾਂ ਨਾਲ ਜਦੋਂ ਪਿਆਰ ਕੀਤਾ, ਗੁਰੂ ਦੇ ਚਰਨ ਹਿਰਦੇ 'ਚ ਭਾਏ, ਤਾਂ ਗੁਰੂ ਨੇ ਦ੍ਰਿਸ਼ਟੀ ਕੀਤੀ, ਰਹਿਮਤ ਕੀਤੀ, ਗਿਆਨ ਰੂਪੀ ਸੁਰਮਾ ਪਾ ਕੇ ਅਗਿਆਨ ਨੂੰ ਖਤਮ ਕੀਤਾ। ਗੁਰ ਗਿਆਨ ਅੰਜਨ ਸਤਿਗੁਰ ਪਾਇਆ, ਅਗਿਆਨ ਅੰਧੇਰ ਵਿਨਾਸੇ। ਫਿਰ ਉਹੀ ਪੰਕਤੀ ਦੁਬਾਰਾ ਮਹਾਰਾਜ ਜੀ ਨੇ, ਗੁਰ ਗਿਆਨ ਅੰਜਨ ਗੁਰ ਸਤਿਗੁਰੂ ਪਾਇਆ। ਗਿਆਨ ਰੂਪੀ ਸੁਰਮਾ ਵਿਚਾਰ ਰੂਪੀ ਅੱਖ ਦੇ ਵਿੱਚ ਜਦੋਂ ਗੁਰੂ ਨੇ ਪਾਇਆ ਤਾਂ ਅਗਿਆਨ ਅੰਧੇਰ ਵਿਨਾਸੇ। ਜਿਹੜਾ ਅਗਿਆਨ ਦਾ ਹਨੇਰਾ ਸੀ, ਅਗਿਆਨ ਕੀ ਸੀ ਭਾਈ? ਜਿਹੜਾ ਗਿਆਨ ਹੈ ਉਹ ਮੈਂ ਮੇਰੀ ਹੈ, ਹਉਮੈ ਆ, ਹਉਮੈ ਕਰਕੇ ਜੁੜਿਆ ਹੋਇਆ, ਹਉਮੈ ਕਰਕੇ ਪੰਜਾਂ ਵਿਕਾਰਾਂ 'ਚ ਫਸਦਾ ਬੰਦਾ, ਹਉਮੈ ਕਰਕੇ ਸੰਸਾਰ ਨਾਲ ਜੁੜਦਾ, ਮੈਂ ਮੇਰੀ ਕਰਕੇ ਹੀ ਇਹ ਦੁਖੀ ਹੈ। ਜਦੋਂ ਗੁਰੂ ਨੇ ਗਿਆਨ ਦੀ ਬਖਸ਼ਿਸ਼ ਕੀਤੀ, ਗਿਆਨ ਦਾ ਸੁਰਮਾ ਪਾਇਆ, ਇਹਨੂੰ ਸਮਝ ਆਈ ਕਿ ਜਿਹੜਾ ਇਹ ਸੰਸਾਰ ਹੈ ਇਹ ਹਨੇਰਾ ਹੈ, ਇਹ ਸੰਸਾਰ ਹੈ ਜਿਹੜਾ ਇਹ ਮਿੱਥਿਆ ਹੈ, ਵਿਅਰਥ ਹੈ, ਇਹ ਕਿਸੇ ਕੰਮ ਦਾ ਨਹੀਂ ਹੈ। ਜਿਵੇਂ ਇੱਕ ਹਨੇਰੇ ਦੇ ਵਿੱਚ ਰੱਸੀ ਪਈ ਹੋਵੇ, ਅਗਲੇ ਜਾਣਦੇ ਆ ਵੀ ਤੇ ਸੱਪ ਪਿਆ। ਕਈਆਂ ਨੇ ਆ ਕੇ ਉਹਨੂੰ ਸੋਟੀਆਂ ਮਾਰੀਆਂ, ਦੀਵਾ ਲਿਆਂਦਾ, ਲਾਈਟ ਲਾਈ, ਚਾਨਣ ਹੋਇਆ, ਕਹਿੰਦੇ ਉਹ ਤਾਂ ਰੱਸੀ ਸੀ। ਸਾਰਿਆਂ ਨੇ ਹੱਸਣਾ ਕੀਤਾ, ਇਹ ਤਾਂ ਰੱਸੀ ਸੀ। ਕੋਈ ਦਿਵ ਦ੍ਰਿਸ਼ਟੀ ਵਾਲਾ ਆ ਗਿਆ ਜਿਹਦੇ ਪਰ ਗੁਰੂ ਦੀ ਕਿਰਪਾ ਸੀ। ਦਿਵ ਦ੍ਰਿਸ਼ਟੀ ਵਾਲਾ, ਵਿਵੇਕ ਵਿਚਾਰ ਵਾਲਾ, ਗੁਰੂ ਦੀ ਬਖਸ਼ਿਸ਼ ਵਾਲਾ। ਕਹਿੰਦੇ ਹਨੇਰੇ 'ਚ ਇਹ ਸੱਪ ਦਿਸਦਾ ਹੈ, ਚਾਨਣ ਵਿੱਚ ਰੱਸੀ ਹੈ। ਕਹਿੰਦੇ ਚਾਨਣ ਵਿੱਚ ਰੱਸੀ ਹੈ, ਦਿਵ ਦ੍ਰਿਸ਼ਟੀ ਵਾਲਾ ਕਹਿੰਦਾ ਇਹ ਰੱਸੀ ਵੀ ਨਹੀਂ ਹੈ, ਇਹ ਕੀ ਹੈ ਫਿਰ? ਕਹਿੰਦੇ ਇਹ ਪਰਮਾਤਮਾ ਦੀ ਰੂਪ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨੇ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਇਹ ਤੇ ਪਰਮਾਤਮਾ ਦੀ ਰੂਪ ਹੈ। ਪਰਮੇਸ਼ਰ ਤੋਂ ਸ੍ਰਿਸ਼ਟੀ ਪੈਦਾ ਹੋਈ, ਚਾਰ ਖਾਣੀਆਂ ਪੈਦਾ ਹੋਈਆਂ, ਉਹਨਾਂ ਦੇ ਵਿੱਚੋਂ ਇਹ ਸਿਸਟਮ ਬਣਿਆ ਸਾਰਾ। ਸਭ ਕੁਝ ਪਰਮਾਤਮਾ ਤੋਂ ਨਿਕਲਿਆ। ਅੰਧੇਰੇ ਦੇ ਵਿੱਚ ਇਹ ਸੱਪ ਸੀਗਾ, ਚਾਨਣ ਦੇ ਵਿੱਚ ਰੱਸੀ ਹੈ ਤੇ ਗਿਆਨ ਵਿੱਚ ਇਹ ਪਰਮੇਸ਼ਰ ਹੈ। ਇਸ ਕਰਕੇ ਜਦੋਂ ਪਰਮੇਸ਼ਰ ਪਰਮਾਤਮਾ ਗੁਰੂ ਜੀ ਕਿਰਪਾ ਕਰਦੇ ਨੇ, ਫਿਰ ਸਾਰਿਆਂ 'ਚ ਹੀ ਰੱਬ ਦਿਸਦਾ ਹੈ। ਅਗਿਆਨ ਮਿਟ ਜਾਂਦਾ ਹੈ, ਭਰਮ ਮਿਟ ਜਾਂਦਾ ਹੈ। ਉਸੇ ਨੂੰ ਮਹਾਰਾਜ ਜੀ ਕਹਿੰਦੇ ਨੇ ਗੁਰ ਗਿਆਨ ਅੰਜਨ ਸਤਿਗੁਰੂ ਪਾਇਆ। ਐਸੀ ਮਹਾਰਾਜ ਜੀ ਨੇ ਵਿਵੇਕ ਰੂਪੀ, ਵਿਚਾਰ ਰੂਪੀ ਅੱਖ ਦੇ ਵਿੱਚ ਗਿਆਨ ਰੂਪੀ ਸੁਰਮਾ ਪਾਇਆ। ਅਗਿਆਨ ਅੰਧੇਰ ਵਿਨਾਸ਼ੇ, ਜਿਹੜਾ ਭਰਮ ਦਾ ਅੰਧੇਰਾ ਸੀ, ਹਨੇਰਾ ਪਿਆ ਹੋਇਆ ਸੀ ਮੋਹ ਮਮਤਾ ਦੇ ਜਾਲ ਦਾ, ਉਹ ਦੂਰ ਹੋ ਗਿਆ, ਹੁਣ ਸੁਖੀ ਹੋ ਗਿਆ। ਸਤਿਗੁਰ ਸੇਵ ਪਰਮ ਪਦ ਪਾਇਆ, ਹਰ ਜਪਿਆ ਸਾਸ ਗਿਰਾਸੇ। ਭਾਈ ਮਨ ਕਿਹਨੂੰ ਜਪਦਾ? ਹੁਣ ਅਸੀਂ ਨਿਤਨੇਮ ਵੀ ਕਰਦੇ ਹਾਂ, ਅਸੀਂ ਸਿਮਰਨ ਵੀ ਕਰਦੇ ਹਾਂ, ਅਸੀਂ ਸੇਵਾ ਵੀ ਕਰਦੇ ਹਾਂ, ਹੋਰ ਕਰਮਕਾਂਡ ਵੀ ਕਰਦੇ ਹਾਂ, ਪਰ ਸਾਡੇ ਅੰਦਰ ਇੱਕ ਦੌੜ ਹੈ, ਹਰ ਇੱਕ ਦੇ ਅੰਦਰ ਚੱਲਦੀ ਹੈ ਵੀ ਮੇਰੇ ਕੋਲ ਮਾਇਆ ਹੋਵੇ, ਫਿਰ ਜ਼ਿਆਦੇ ਹੋਵੇ, ਫਿਰ ਹੋਰ ਹੋਵੇ, ਫਿਰ ਮੇਰੇ ਨਾਲ ਕੋਈ ਵੱਡਾ ਨਾ ਹੋਵੇ। ਤ੍ਰਿਸ਼ਨਾ ਲੱਗ ਜਾਂਦੀ ਹੈ, ਫਿਰ ਹਉਮੈ ਆ ਜਾਂਦੀ ਹੈ ਵੀ ਮੇਰੇ ਨਾਲ ਕੋਈ ਵੱਡਾ ਨਾ ਹੋਵੇ। ਆ ਦੇਸਾਂ ਦੀ ਲੜਾਈ ਕੀ ਹੈ, ਵਿਦੇਸ਼ਾਂ ਵਿਦੇਸ਼ਾਂ ਦੀ? ਇਹੀ ਕਾਰਨ ਹੈ ਕਿ ਅਸੀਂ ਵੱਡੇ ਹੋਈਏ, ਅਸੀਂ ਪੂਰੇ ਵਰਲਡ ਵਿੱਚ ਸਾਡਾ ਨਾਂ ਹੋਵੇ, ਅਸੀਂ ਵਰਲਡ ਦੇ ਉੱਪਰ ਦੀ ਹੋਈਏ। ਐਦਾਂ ਕਰਦੇ ਕਰਦੇ ਲੜਾਈ ਕਰਨ ਲੱਗ ਜਾਂਦੇ ਆ, ਝਗੜੇ ਪਾ ਲੈਂਦੇ ਆ। ਤੇ ਇਹ ਅਗਿਆਨ ਹੈ, ਅਗਿਆਨ ਅੰਧੇਰਾ ਵੱਧਦਾ ਹੀ ਜਾਂਦਾ ਹੈ। ਜਦੋਂ ਗੁਰੂ ਕਿਰਪਾ ਕਰਦਾ, ਇਹ ਚੀਜ਼ਾਂ ਫਿਰ ਨਿਕਲਦੀਆਂ ਨੇ। ਤੇ ਫਿਰ ਅਗਿਆਨ ਗਵਾਇਆ, ਸਤਿਗੁਰ ਹਰ ਸਤਿਗੁਰ ਮੇਲ, ਹਰ ਸਤਿਗੁਰ ਚਰਨ ਹਮ ਭਾਇਆ, ਤਿਮਰ ਅਗਿਆਨ ਗਵਾਇਆ, ਗੁਰ ਗਿਆਨ ਅੰਜਨ ਸਤਿਗੁਰੂ ਗੁਰ ਪਾਇਆ। ਗੁਰ ਗਿਆਨ ਅੰਜਨ ਸਤਿਗੁਰੂ ਪਾਇਆ, ਅਗਿਆਨ ਅੰਧੇਰ ਵਿਨਾਸ਼ੇ। ਜਦੋਂ ਗੁਰੂ ਕਿਰਪਾ ਕਰਦਾ, ਫਿਰ ਅੰਧੇਰਾ ਮਿਟ ਜਾਂਦਾ ਹੈ। ਸਤਿਗੁਰ ਸੇ ਪਰਮ ਪਦ ਪਾਇਆ। ਹੁਣ ਪਰਮ ਪਦ ਵੀ ਕੀ ਹੈ? ਜਦੋਂ ਸਾਰੀ ਦੁਨੀਆ ਦੀ ਦੌੜ ਮੁੱਕ ਜਾਵੇ, ਪੈਸੇ ਦੀ, ਮੈਂ ਮਾਨ ਵਡਿਆਈ ਦੀ, ਫਿਰ ਮਨ ਕਿੱਥੇ ਲੱਗਦਾ? ਫਿਰ ਭਾਈ ਮਨ ਗੁਰੂ ਦੇ ਚਰਨਾਂ 'ਚ ਲੱਗ ਜਾਂਦਾ ਹੈ। ਸੱਤ ਕਰਕੇ ਜਿਹਨੂੰ ਸਮਝ ਲਵੇ ਵੀ ਇਹ ਸੱਤ ਹੈ। ਹੁਣ ਸੱਤ ਪਰਮੇਸ਼ਰ ਹੈ, ਸੱਤ ਗੁਰੂ ਹੈ। ਗੁਰੂ ਸੱਤ ਹੈ, ਸਾਰੀ ਦੁਨੀਆ ਬਿਨਸਨਹਾਰ ਹੈ, ਝੂਠ ਹੈ। ਜਦੋਂ ਇਹਦੀ ਅੱਖ ਖੁੱਲੀ ਵੀ ਸਾਰੀ ਦੁਨੀਆ ਝੂਠ ਹੈ, ਤੇ ਇਹਦਾ ਮਨ ਉੱਧਰ ਮੁੜ ਗਿਆ। ਜਿਹੜੇ ਪਤਾ ਜਿਹੜੇ ਭਾਂਡੇ ਨੇ, ਭਾਂਡੇ ਦੇ ਵਿੱਚ ਸੇਕ ਨੇ, ਦੁੱਧ ਜਾਂ ਵਸਤੂ ਟਿਕਣੀ ਨਹੀਂ, ਆਪਾਂ ਉਹਨੂੰ ਚੱਕਦੇ ਹੀ ਨਹੀਂ। ਇਹ ਭਾਂਡਾ, ਇਹਦੇ ਵਿੱਚ ਵਸਤੂ ਨਹੀਂ ਪਾਉਂਦੇ ਆਪਾਂ, ਇਹ ਭਾਂਡਾ ਲੀਕ ਹੈ, ਟੁੱਟਿਆ ਹੋਇਆ, ਉਹਨੂੰ ਆਪਾਂ ਫੁੱਟ ਵਿੱਚ ਸਿੱਟ ਦਿੰਦੇ ਹਾਂ। ਟੁੱਟੇ ਭਾਂਡੇ ਨੂੰ ਵਰਤਦੇ ਨਹੀਂ। ਉਹਦਾ ਪਤਾ ਸਾਨੂੰ ਗਿਆਨ ਹੈ ਕਿ ਸਬੂਤ ਭਾਂਡਾ ਕੋਈ ਮਿਲੇ ਪੂਰਾ, ਕੋਈ ਜਿਹਦੇ 'ਚ ਕੋਈ ਸੇਕ ਨਾ ਹੋਣ, ਉਹ ਮਿਲੇ, ਅਸੀਂ ਉਸ ਵਸਤੂ ਪਾਵਾਂਗੇ। ਇਸ ਤਰ੍ਹਾਂ ਜਦੋਂ ਗਿਆਨ ਦੀ ਅੱਖ ਖੁੱਲ੍ਹਦੀ ਹੈ, ਗੁਰੂ ਕਿਰਪਾ ਕਰਦਾ ਹੈ, ਉਹਨੂੰ ਸਾਰਾ ਸੰਸਾਰ ਟੁੱਟੇ ਭਾਂਡੇ ਵਾਂਗੂ ਲੱਗਦਾ ਹੈ।
ਵੀ ਇਹ ਤਾਂ ਟੁੱਟਿਆ ਭਾਂਡਾ, ਇਹਦੇ 'ਚ ਜਿਹੜੀ ਵੀ ਚੀਜ਼ ਇਕੱਠੀ ਕਰਾਂਗੇ ਇਹ ਬਿਨਸਨਹਾਰ ਹੈ, ਇਹ ਨਾਲ ਜਾਣ ਵਾਲੀ ਨਹੀਂ, ਇਹ ਟੁੱਟੇ ਭਾਂਡੇ ਦੀ ਤਰ੍ਹਾਂ ਹੈ। ਫਿਰ ਜਿਹੜਾ ਸਬੂਤ ਭਾਂਡਾ ਕੀ ਹੈ? ਗੁਰੂ ਦਾ ਨਾਮ ਤੇ ਸਤਿਗੁਰੂ ਤੇ ਪਰਮੇਸ਼ਰ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਅਸਲ ਵਸਤੂ ਤੇ ਗੁਰੂ ਹੈ, ਗੁਰੂ ਦਾ ਨਾਮ ਤੇ ਪਰਮਾਤਮਾ ਹੈ। ਫਿਰ ਉਹਦੀ ਖਿੱਚ ਉਧਰ ਚਲੀ ਜਾਂਦੀ ਹੈ, ਫਿਰ ਉਹ ਨਾਮ ਨੂੰ, ਨਾਮ ਧਰਨ ਨੂੰ, ਸਿਮਰਨ ਨੂੰ ਇਕੱਠਾ ਕਰਦਾ, ਦਿਨ ਰਾਤ ਅਰਾਧਦਾ। ਲੂਟਣਾ ਹੈ ਤਾਂ ਲੂਟ ਲੈ ਕਬੀਰ, ਲੂਟਣਾ ਹੈ ਤਾਂ ਲੂਟ ਲੈ, ਨਾਮ ਰਾਮ ਨਾਮ ਹੈ ਲੂਟ। ਫਿਰ ਪਾਸੇ ਪਛਤਾਏਂਗੇ ਜਾਂ ਪ੍ਰਾਣ ਜਾਏਂਗੇ ਛੂਟ। ਇਸ ਕਰਕੇ ਫਿਰ ਜਦੋਂ ਪਰਮਾਤਮਾ ਨਾਲ ਪ੍ਰੇਮ ਪੈਂਦਾ ਹੈ, ਭਗਤੀ ਕਰਦਾ ਹੈ, ਪਰਮਾਤਮਾ ਦੇ ਨਾਮ ਦਾ ਸਿਮਰਨ ਦਾ ਆਨੰਦ ਆਉਂਦਾ ਹੈ, ਪਰਮਾਤਮਾ ਦੇ ਵਿਰਾਗ ਵਿੱਚ ਡੁੱਬ ਜਾਂਦਾ, ਭਿੱਜ ਜਾਂਦਾ ਹੈ, ਤੇ ਪਰਮਾਤਮਾ ਤੋਂ ਬਿਨਾਂ ਇੱਕ ਬਿੰਦ ਵੀ ਨਹੀਂ ਸਰਦਾ, ਉਹਨੂੰ ਪਰਮ ਪਦਵੀ ਕਹਿੰਦੇ ਨੇ। ਅਸਲੀ ਪਦਵੀ ਤੇ, ਸਹੀ ਪਦਵੀ ਤੇ ਚਲਿਆ ਗਿਆ, ਸਹੀ ਨਿਸ਼ਾਨੇ ਤੇ ਚਲਿਆ ਗਿਆ, ਸਹੀ ਜਗ੍ਹਾ ਤੇ ਚਲਿਆ ਗਿਆ। ਉਹ ਗੁਰੂ ਦੇ ਚਰਨ ਨੇ, ਉਹ ਨਿਜ ਘਰ ਹੈ। ਸਤਿਗੁਰ ਸੇਵ ਪਰਮ ਪਦ ਪਾਇਆ, ਗੁਰੂ ਦੀ ਸੇਵਾ ਕਰਕੇ, ਗੁਰੂ ਦੇ ਚਰਨਾਂ ਦਾ ਧਿਆਨ ਕਰਕੇ ਪਰਮ ਪਦਵੀ ਪ੍ਰਾਪਤ ਕੀਤੀ, ਅਸਲ ਜਿਹੜਾ ਸੀਗਾ ਅਹੁਦਾ ਪ੍ਰਾਪਤ ਕੀਤਾ। ਹਰ ਜਪਿਆ ਸਾਸ ਗਰਾਸੇ, ਇਹ ਜਿਹੜਾ ਅਹੁਦਾ ਸੀਗਾ, ਇਹ ਜਿਹੜਾ ਸੀਗਾ ਅਵਸਥਾ, ਇਹ ਸਾਸ ਗਰਾਸ ਭਾਵ ਦਿਨ ਰਾਤ ਕਰਕੇ ਸਾਸ ਗਰਾਸ ਆਉਂਦਾ, ਸਾਸ ਜਾਂਦਾ ਸਵਾਸ, ਇਹਨਾਂ ਕਰਕੇ ਪ੍ਰਮਾਤਮਾ ਨੂੰ ਜਪਿਆ, ਫਿਰ ਪਰਮ ਪਦਵੀ ਪਾਈ। ਜਿਨ ਕੋ ਹਰ ਪ੍ਰਭ ਕਿਰਪਾ ਧਾਰੀ ਤੇ ਸਤਿਗੁਰ ਸੇਵਾ ਲਾਇਆ। ਇਹ ਭਾਈ ਸੇਵਾ, ਇੱਥੇ ਤੱਕ ਦੀ ਸੇਵਾ ਜਿਹੜੀ, ਇਹ ਪਦਵੀ ਤੱਕ ਦੀ ਸੇਵਾ ਪ੍ਰਾਪਤ ਹੁੰਦੀ ਹੈ ਜਿਹੜੀ, ਇਹ ਸੇਵਾ ਦੇ ਵਿੱਚੋਂ ਭਾਈ ਮਿਲਦੀ ਹੈ। ਇਹ ਸੇਵਾ ਜਿਹੜੀ ਇਹ ਗੁਰੂ ਆਪ ਬਖਸ਼ਿਸ਼ ਕਰਦਾ ਹੈ, ਨਹੀਂ ਤੇ ਮਨ ਵਿੱਚ 20-20 ਤਰੰਗਾਂ ਹੋਰ ਉੱਠੀਆਂ ਰਹਿੰਦੀਆਂ ਨੇ। ਸਰੀਰ ਨਾਲ ਸੇਵਾ ਕਰੀ ਜਾਂਦਾ, ਸਰੀਰ ਨਾਲ ਨਾਮ ਜਪੀ ਜਾਂਦਾ, ਮਨ ਦੌੜਦਾ ਫਿਰੀ ਜਾਂਦਾ। ਜਿਨ ਕੋ ਹਰ ਪ੍ਰਭ ਕਿਰਪਾ ਧਾਰੀ, ਜਿਹਦੇ ਤੇ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ, ਉਹ ਮਨ ਚਿੱਤ ਕਰਕੇ ਪਰਮਾਤਮਾ ਨੂੰ ਯਾਦ ਕਰਦੇ ਨੇ, ਦੁਨੀਆ ਨੂੰ ਭੁੱਲ ਕੇ ਯਾਦ ਕਰਦੇ ਨੇ, ਦੁਨੀਆ ਦੀ ਦੌੜ ਛੱਡ ਕੇ ਪਰਮਾਤਮਾ ਨੂੰ ਯਾਦ ਕਰਦੇ ਨੇ। ਤੇ ਸਤਿਗੁਰ ਸੇਵਾ ਲਾਇਆ, ਜਿਨ੍ਹਾਂ ਨੇ ਪਰਮਾਤਮਾ ਨੇ ਕੀ ਕਿਰਪਾ ਕੀਤੀ ਸੇਵਾ ਦੀ, ਤੇ ਉਹੀ ਪਰਮ ਪਦਵੀ, ਉਹੀ ਇਸ ਅਵਸਥਾ ਨੂੰ ਪਹੁੰਚੇ ਭਾਈ। ਹਰ ਸਤਿਗੁਰ ਹਰਿ ਸਤਿਗੁਰ ਮੇਲ, ਹਰਿ ਸਤਿਗੁਰ ਚਰਨ ਹਮ ਭਾਇਆ। ਇਸੇ ਕਰਕੇ ਚਰਨ ਗੁਰੂ ਦੇ ਪਾਏ ਨੇ, ਇਸੇ ਕਰਕੇ ਚਰਨਾਂ ਨਾਲ ਪ੍ਰੇਮ ਵਿਰਾਗ ਪਿਆ ਪਾਇਆ ਗਿਆ। ਇਸੇ ਕਰਕੇ ਗੁਰੂ ਨਾਲ ਮਿਲਾਪ ਹੋਇਆ ਕਿ ਗੁਰੂ ਪਰਮਾਤਮਾ ਨੇ, ਪਰਮੇਸ਼ਰ ਨੇ ਕਿਰਪਾ ਕੀਤੀ। ਤੇ ਇਸੇ ਕਰਕੇ ਗੁਰੂ ਦੇ ਚਰਨਾਂ ਨੂੰ ਅਸੀਂ ਮੰਗਦੇ ਹਾਂ, ਗੁਰੂ ਦੇ ਚਰਨਾਂ ਨਾਲ ਜੁੜਨਾ ਚਾਹੁੰਦੇ ਹਾਂ। ਸਤਿਗੁਰ ਮੇਲ ਹਰ ਚਰਨ ਹਮ ਭਾਇਆ ਰਾਮ। ਸਾਡੇ ਅੰਦਰ ਇੱਕ ਮੰਗ ਵਧੀ ਹੈ, ਇੱਕ ਖਿੱਚ ਵਧੀ ਹੈ, ਸਾਨੂੰ ਗੁਰੂ ਦਾ ਮਿਲਾਪ ਸਦਾ ਹੁੰਦਾ ਰਹੇ। ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ, ਮੈਂ ਗੁਰ ਬਿਨ ਰਹਿਣ ਨਾ ਜਾਈ ਰਾਮ। ਏਡੀ ਅਵਸਥਾ ਦੇਣ ਵਾਲਾ ਗੁਰੂ ਕਹਿੰਦੇ ਮੇਰਾ ਸਤਿਗੁਰ ਮੇਰਾ ਸਤਿਗੁਰ, ਇਹ ਪਿਆਰ ਦੀ ਨਿਸ਼ਾਨੀ ਹੈ। ਦੋ ਦੋ ਵਾਰ ਬੋਲੇ ਜਿਹੜਾ।
ਬਹੁਤੇ ਪਿਆਰ ਦੀ ਨਿਸ਼ਾਨੀ ਆ। ਮੈਂ ਗੁਰ ਬਿਨ ਰਹਿਣ ਨਾ ਜਾਈ ਰਾਮ। ਕਿੰਨੀ ਵੱਡੀ ਅਵਸਥਾ ਹੈ, ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦਾ, ਗੁਰੂ ਤੋਂ ਬਿਨਾਂ ਕੋਈ ਜੀਵਨ ਨਹੀਂ ਹੈ, ਗੁਰੂ ਤੋਂ ਬਿਨਾਂ ਕੋਈ ਆਧਾਰ ਨਹੀਂ ਹੈ। ਗੁਰੂ ਹੀ ਸਾਡਾ ਮਾਂ ਹੈ, ਗੁਰੂ ਹੀ ਸਾਡਾ ਪਿਤਾ ਹੈ, ਗੁਰੂ ਹੀ ਸਾਡਾ ਭਰਾਤਾ ਹੈ। ਇਸ ਕਰਕੇ ਗੁਰੂ ਨਾਲ ਇੰਨਾ ਪ੍ਰੇਮ ਪੈ ਗਿਆ, ਗੁਰੂ ਤੋਂ ਬਿਨਾਂ ਸਾਡਾ ਜੀਵਨ ਗੁਜ਼ਾਰ ਕਰਨਾ ਹੁਣ ਸਾਡਾ ਠੀਕ ਨਹੀਂ ਹੈ। ਹਰ ਨਾਮੋ ਹਰ ਨਾਮ ਦੇਵੈ ਮੇਰਾ ਅੰਤ ਸਖਾਈ RAM। ਇਹ ਮੇਰਾ ਗੁਰੂ ਹੈ ਜਿਹੜਾ, ਉਹਨੇ ਮੈਨੂੰ ਨਾਮ ਦੀ ਬਖਸ਼ਿਸ਼ ਕੀਤੀ ਹੈ, ਮੈਨੂੰ ਨਾਮ ਦੇਣ ਵਾਲਾ ਮੇਰਾ ਗੁਰੂ। ਤਾਂ ਮੈਂ ਪਿਆਰ ਕਰਦਾ, ਤਾਂ ਮੈਂ ਗੁਰੂ ਨੂੰ ਯਾਦ ਕਰਦਾ, ਕਿਉਂਕਿ ਉਹਨੇ ਐਸਾ ਨਾਮ ਦਿੱਤਾ ਹੈ ਜਿਹੜਾ ਅੰਤ ਵੇਲੇ ਸਖਾਈ ਹੋਣਾ, ਅੰਤ ਵੇਲੇ ਸਹਾਈ ਹੋਣਾ, ਹੋਰ ਕੋਈ ਨਹੀਂ। ਹੋਰ ਦੁਨੀਆ ਦਾ ਕੋਈ ਵੀ ਮਨੁੱਖ ਨਹੀਂ, ਕੋਈ ਵੀ ਸਹਿ ਨਹੀਂ, ਕੋਈ ਵੀ ਧਨ ਨਹੀਂ ਨਾਲ ਜਾਵੇਗਾ। ਕੇਵਲ ਤੇ ਕੇਵਲ ਅੰਤ ਵੇਲੇ ਗੁਰੂ ਦਾ ਦਿੱਤਾ ਹੋਇਆ ਨਾਮ ਹੀ ਸਹਾਈ ਹੋਵੇਗਾ। ਹਰ ਹਰ ਨਾਮ ਮੇਰਾ ਅੰਤ ਸਖਾਈ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਜਿਹੜਾ ਮੇਰੇ ਗੁਰੂ ਨੇ ਮੈਨੂੰ ਨਾਮ ਦ੍ਰਿੜਾਇਆ, ਦ੍ਰਿੜਾਉਣਾ ਭਾਵ ਨਾਮ ਦੀ ਦਾਤ ਬਖਸ਼ਿਸ਼ ਕਰਨੀ। ਨਾਮ ਕਿਵੇਂ ਮਿਲਦਾ ਭਾਈ? ਗੁਰੂ ਮੁਖ ਚੋਂ ਨਾਮ ਬੋਲਦਾ, ਸਿੱਖ ਕੰਨ ਦੇ ਰਾਹੀਂ ਸੁਣਦਾ। ਗੁਰੂ ਮੁਖ ਰਾਹੀਂ ਨਾਮ ਬੋਲਦਾ ਤੇ ਸਿੱਖ ਜਿਹੜਾ ਸਿੱਖ ਹੈ ਉਹ ਕੰਨ ਰਾਹੀਂ ਸੁਣਦਾ ਹੈ। ਇਹਦੇ ਵਿੱਚ ਵਿਚਾਲੇ ਇੱਕ ਜਾਮਨ ਹੈ, ਉਹਨੂੰ ਹਵਾ ਕਹਿੰਦੇ ਨੇ। ਇਸ ਕਰਕੇ ਪਵਨ ਗੁਰੂ ਨੂੰ ਦਰਜਾ ਤਾਂ ਮਿਲਿਆ ਕਿ ਗੁਰੂ ਦੇ ਨਾਮ ਨੂੰ ਸਿੱਖ ਤੱਕ ਲੈ ਕੇ ਜਾਂਦੀ ਹੈ ਹਵਾ। ਐਦਾਂ ਹਵਾ ਗੁਰੂ ਨਹੀਂ ਹੁੰਦੀ। ਉਂਝ ਸਾਰਿਆਂ ਨੂੰ ਮੈਲੇ ਆਖਿਆ ਬਾਣੀ ਨੇ, ਬਾਣੀ ਦੇ ਵਿੱਚ ਪਵਨ ਵੀ ਮੈਲੀ ਆ, ਆਕਾਸ਼ ਵੀ ਮੈਲਾ ਹੈ, ਧਰਤੀ ਵੀ ਮੈਲੀ ਹੈ, ਚੰਦ ਵੀ, ਸੂਰਜ ਵੀ, ਇਹ ਸਾਰੇ ਸੰਸਾਰ ਮੈਲਾ ਹੈ। ਮੈਲੀ ਕਾਇਆ ਹੰਸ ਸਮੇਤ, ਸਰੀਰ ਤੇ ਇਹਦੇ ਅੰਦਰਲਾ ਜਿਹੜਾ ਮਨ ਹੈ ਉਹ ਵੀ ਮੈਲਾ ਹੈ। ਸਾਰਿਆਂ ਨੂੰ ਮੈਲੇ ਦੱਸਿਆ, ਪਰ ਇੱਥੇ ਪਵਨ ਨੂੰ ਗੁਰੂ ਕਿਉਂ ਕਿਹਾ? ਕਿ ਉਹ ਇੱਕ ਜਾਮਨ ਹੈ। ਗੁਰੂ ਦੇ ਨਾਮ ਨੂੰ, ਗੁਰੂ ਦੇ ਮੁਖ ਚੋਂ ਨਿਕਲਿਆ ਨਾਮ ਹਵਾ ਦੇ ਰਾਹੀਂ ਸਿੱਖ ਦੇ ਕੰਨ ਵਿੱਚ ਗਿਆ, ਤਾਂ ਕਰਕੇ ਉਹ ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਹੈ। ਉਂਝ ਸਾਰੀ ਸੰਸਾਰ ਨੂੰ ਮੈਲਾ ਦੱਸਿਆ ਮਹਾਰਾਜ ਜੀ ਨੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ, ਹਰ ਹਰ ਨਾਮ ਮੇਰਾ ਅੰਤ ਸਖਾਈ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਮੇਰਾ ਜਿਹੜਾ ਗੁਰੂ ਹੈ ਨਾ, ਉਹਨੇ ਮੈਨੂੰ ਨਾਮ ਦ੍ਰਿੜਾਇਆ। ਇਸ ਕਰਕੇ ਮੇਰਾ ਗੁਰੂ ਹੈ ਜਿਹੜਾ, ਉਹ ਮੇਰਾ ਸਖਾਈ ਹੈ, ਉਹਦਾ ਨਾਮ ਵੀ ਮੇਰਾ ਸਹਾਈ ਹੈ। ਅੰਤ ਵੇਲੇ ਸਾਡਾ ਸਹਾਰਾ ਬਣਦਾ ਉਹਦਾ ਨਾਮ, ਜਿਹੜਾ ਨਾਮ ਗੁਰੂ ਨੇ ਦ੍ਰਿੜ ਕਰਵਾਇਆ ਹੈ। ਜਿੱਥੇ ਪੁੱਤਰ ਕਲੱਤਰ ਕੋਈ ਬੇਲੀ ਨਾਹੀ, ਤਿੱਥੇ ਹਰ ਹਰ ਨਾਮ ਛਡਾਇਆ। ਅੰਤ ਵੇਲੇ ਸਹਾਈ ਨਾਮ ਕਿਵੇਂ ਆ ਭਾਈ? ਜਿੱਥੇ ਕੋਈ ਮਾਂ ਬਾਪ ਪੁੱਤ ਧੀ, ਕਲੱਤਰ ਕਹਿੰਦੇ ਨੇ ਔਰਤ ਨੂੰ, ਪੁੱਤ ਕਹਿੰਦੇ ਨੇ ਪੁੱਤਰ ਨੂੰ। ਜਿੱਥੇ ਪੁੱਤਰ ਕਲੱਤਰ ਕੋਈ ਬੇਲੀ, ਕੋਈ ਦਾ ਭਾਵ ਹੈ ਹੋਰ ਸਾਰੇ ਸੰਬੰਧੀ, ਬੇਲੀ ਨਾਹੀ, ਬੇਲੀ ਦਾ ਭਾਵ ਹੁੰਦਾ ਸਾਡੇ ਮਿੱਤਰ, ਕੋਈ ਵੀ ਮਿੱਤਰ ਨਹੀਂ ਜਿੱਥੇ, ਤਿੱਥੇ ਹਰ ਹਰ ਨਾਮ ਛਡਾਇਆ। ਉੱਥੇ ਨਾਮ ਹੀ ਸਾਡਾ ਰਾਖਾ ਬਣ ਕੇ ਜਾਵੇਗਾ।
ਜਿਵੇਂ ਆਪਾਂ ਸੁਖਮਨੀ ਸਾਹਿਬ ਚ ਪੜ੍ਹਦੇ ਹਾਂ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੁਖਮਨੀ ਸਾਹਿਬ 'ਚ ਦੱਸਦੇ ਨੇ, ਭਾਈ ਇੱਕ ਨਾਮ ਹੀ ਤੇਰਾ ਸਹਾਰਾ। ਇੱਥੇ ਗੁਰੂ ਰਾਮਦਾਸ ਮਹਾਰਾਜ ਜੀ ਵੀ ਕਹਿੰਦੇ ਨੇ, ਭਾਈ ਇੱਕ ਨਾਮ ਸਹਾਰਾ, ਜਿੱਥੇ ਕੋਈ ਪੁੱਤ ਜਾਂ ਕੋਈ ਔਰਤ ਘਰ ਵਾਲੀ ਨਹੀਂ ਜਾਂਦੀ, ਹੋਰ ਸੰਬੰਧੀ ਨਹੀਂ ਜਾਂਦੇ, ਉੱਥੇ ਨਾਮ ਹੀ ਸਾਨੂੰ ਔਖੀਆਂ ਘੜੀਆਂ ਚੋਂ ਛੁਡਾਉਂਦਾ ਹੈ। ਧੰਨ ਧੰਨ ਸਤਿਗੁਰ ਪੁਰਖ ਨਿਰੰਜਨ, ਜਿਤ ਮਿਲ ਹਰ ਨਾਮ ਧਿਆਈ। ਮੈਂ ਕੁਰਬਾਨ ਜਾਣਾ, ਧੰਨ ਧੰਨ ਦੇ ਯੋਗ ਨੇ ਮੇਰੇ ਸਤਿਗੁਰੂ ਜੀ, ਜਿਨ੍ਹਾਂ ਨੇ ਮੈਨੂੰ ਨਾਮ ਦੀ ਦਾਤ ਦਿੱਤੀ ਹੈ। ਨਾਮ ਜਪਣ ਵਾਸਤੇ ਮੈਨੂੰ ਉਹਨਾਂ ਨੇ ਬਖਸ਼ਿਸ਼ ਕੀਤੀ ਹੈ। ਧੰਨ ਧੰਨ ਸਤਿਗੁਰ ਪੁਰਖ ਨਿਰੰਜਨ। ਪੁਰਖ ਦਾ ਭਾਵ ਹੈ ਉੱਚੇ ਦਰਜੇ ਵਾਲਾ, ਸਮਰੱਥ ਗੁਰੂ। ਸਮਰੱਥ ਦਾ ਭਾਵ ਹੈ ਸਾਰਿਆਂ ਸਰਬ ਵਿਆਪਕ। ਨਿਰੰਜਨ ਦਾ ਭਾਵ ਹੈ ਮੈਲ ਤੋਂ ਰਹਿਤ, ਕਾਲਖ ਤੋਂ ਰਹਿਤ, ਕਾਲਖ ਤੋਂ ਰਹਿਤ। ਜਿਤ ਮਿਲ ਹਰ ਨਾਮ ਧਿਆਈ। ਐਸੇ ਮੈਂ ਪੁਰਖ ਨੂੰ ਧੰਨ ਧੰਨ ਉਸ ਗੁਰੂ ਨੂੰ, ਧੰਨ ਧੰਨ ਉਸ ਗੁਰੂ ਦੇ ਜਿਹੜਾ ਅੰਜਨ ਤੋਂ ਕਾਲਖ ਤੋਂ ਰਹਿਤ ਹੈ, ਨਿਰੰਜਨ ਹੈ, ਮੈਲ ਤੋਂ, ਹਉਮੈ ਤੋਂ, ਵਿਕਾਰਾਂ ਤੋਂ ਰਹਿਤ ਹੈ, ਜਿਹਨੇ ਮੈਨੂੰ ਨਾਮ ਦੀ ਬਖਸ਼ਿਸ਼ ਕੀਤੀ ਆ, ਉਹ ਗੁਰੂ ਧੰਨ ਹੈ ਮੇਰਾ। ਮੇਰਾ ਸਤਿਗੁਰ, ਮੇਰਾ ਸਤਿਗੁਰ ਪਿਆਰਾ, ਮੈਂ ਗੁਰ ਬਿਨ ਰਹਿਣ ਨਾ ਜਾਈ। ਮੇਰਾ ਸਤਿਗੁਰ, ਮੇਰਾ ਸਤਿਗੁਰ ਪਿਆਰਾ, ਮੇਰਾ ਪੂਰਾ ਪਾਰ ਬ੍ਰਹਮ ਗੁਰੂ, ਮੇਰਾ ਪਰਮੇਸ਼ਰ ਗੁਰੂ, ਉਹਦੇ ਬਿਨਾਂ ਮੈਂ ਰਹਿ ਨਹੀਂ ਸਕਦਾ, ਉਹਦੇ ਤੋਂ ਬਿਨਾਂ ਮੇਰਾ ਜੀਣਾ ਹਰਾਮ ਹੈ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੈ ਜੀਉ। ਭਾਵ ਇਹ ਵਿਰਾਗ ਦੀ ਨਿਸ਼ਾਨੀ ਹੈ, ਪ੍ਰੇਮ ਦੀ ਨਿਸ਼ਾਨੀ ਹੈ। ਸਾਡੇ ਕੋਲ ਧਨ ਦੌਲਤ ਨਾ ਹੋਵੇ ਤੇ ਖਰਚ ਕਰਨਾ ਹੋਵੇ ਸ਼ਾਮ ਨੂੰ, ਸਵੇਰ ਨੂੰ ਖਰਚ ਕਰਨਾ ਹੋਵੇ, ਲੋੜ ਹੋਵੇ ਖਰਚ ਦੀ, ਤਾਂ ਸਾਨੂੰ ਸ਼ਾਮ ਨੂੰ ਚਿਤਵਨੀ ਲੱਗੀ ਰਹਿੰਦੀ ਹੈ ਵੀ ਕਿੱਥੋਂ ਪੈਸਾ ਕਿਤੋਂ ਫੜੀਏ, ਕਿਹਨੂੰ ਸਵਾਲ ਪਾਈਏ। ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਆਉਂਦਾ ਤਾਂ ਸਾਨੂੰ ਨੀਂਦ ਵੀ ਹਰਾਮ ਹੋ ਜਾਣੀ ਹੈ। ਇੰਨੀ ਖਿੱਚ ਹੁੰਦੀ ਹੈ ਲੋੜ, ਜਿਹੜੀ ਚੀਜ਼ ਹੈ ਲੋੜ ਦੀ। ਇਸ ਕਰਕੇ ਸਭ ਤੋਂ ਵੱਡੀ ਲੋੜ ਗੁਰੂ ਹੈ, ਸਭ ਤੋਂ ਵੱਡੀ ਵਸਤੂ ਗੁਰੂ ਹੈ, ਸਭ ਤੋਂ ਵੱਡਾ ਧਨ ਗੁਰੂ ਹੈ। ਜਿਹਨੂੰ ਇਹ ਪਤਾ ਲੱਗ ਗਿਆ ਵੀ ਇਹਦੇ ਬਿਨਾਂ ਨਹੀਂ ਸਰਨਾ, ਇਹਦੇ ਤੋਂ ਬਿਨਾਂ ਜੀਵਨ ਗੁਜ਼ਾਰ ਨਹੀਂ ਹੁੰਦਾ, ਫਿਰ ਮਨ ਵਿੱਚ ਇਹ ਬੈਰਾਗ ਆਉਂਦਾ ਵੀ ਤੇਰੇ ਬਿਨਾਂ ਪਰਮੇਸ਼ਰ ਮੈਂ ਰਹਿ ਨਹੀਂ ਸਕਦਾ। ਗੁਰ ਬਿਨ ਰਹਿਣ ਨਾ ਜਾਈ। ਹੇ ਪ੍ਰਮਾਤਮਾ, ਤੂੰ ਸਮਰੱਥ ਹੈ, ਸਰਵੱਗ ਹੈ, ਮੇਰਾ ਪਿਆਰਾ ਗੁਰੂ ਹੈ, ਤੇਰੇ ਤੋਂ ਬਿਨਾਂ ਮੇਰਾ ਜੀਵਨ ਕਿਸੇ ਕੰਮ ਦਾ ਨਹੀਂ। ਜਿਨੀ ਦਰਸ਼ਨ, ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ RAM। ਹਾਂ ਭਾਈ, ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਨਹੀਂ ਕੀਤੇ, ਦਿਨ ਰਾਤ ਕਰਕੇ ਗੁਰੂ ਨੂੰ ਯਾਦ ਨਹੀਂ ਕੀਤਾ। ਪੁਰਖ ਨਾ ਪਾਇਆ ਰਾਮ, ਸਤਿਗੁਰ ਪੁਰਖ ਨਾ ਪਾਇਆ ਰਾਮ। ਸਮਰੱਥ ਗੁਰੂ ਨੂੰ ਪਾਉਣ ਦਾ ਯਤਨ ਨਹੀਂ ਕੀਤਾ ਜਿਨ੍ਹਾਂ ਨੇ। ਤਿਨ ਨਿਹਫਲ, ਤਿਨ ਨਿਹਫਲ ਜਨਮ ਸਭ ਬਿਰਥਾ ਗਵਾਇਆ ਰਾਮ। ਉਹਨਾਂ ਨੇ ਭਾਈ ਦਿਨ ਰਾਤ ਕਰਕੇ, ਤਿਨ ਨਿਹਫਲ, ਤਿਨ ਨਿਹਫਲ, ਦਿਨ ਰਾਤ ਕਰਕੇ ਆਪਣਾ ਜਨਮ ਹੈ, ਜਿਹੜਾ ਆਪਣਾ ਹੀਰਾ ਜਨਮ ਹੈ, ਬਿਰਥਾ ਗਵਾ ਲਿਆ, ਅਜਾਈਂ ਗਵਾ ਲਿਆ ਭਾਈ, ਜਿਨ੍ਹਾਂ ਨੇ ਗੁਰੂ ਦੇ ਦਰਸ਼ਨਾਂ ਨੂੰ ਤਾਂਘ ਨਹੀਂ ਰੱਖੀ। ਨਿਹਫਲ ਜਨਮ ਤਿਨ ਬਿਰਥਾ ਗਵਾਇਆ, ਤੇ ਸਾਕਤ ਮੂਏ ਮਰ ਝੂਰੇ। ਭਾਈ ਉਹ ਤਾਂ ਕਹਿੰਦੇ ਸਾਕਤ ਮਰ ਝੂਰੇ, ਜਿਨ੍ਹਾਂ ਨੇ ਨਿਹਫਲ ਜਨਮ ਗਵਾ ਲਿਆ। ਨਿਹਫਲ ਜਨਮ ਤਿਨ ਬਿਰਥਾ ਗਵਾਇਆ। ਨਿਹਫਲ ਕਿਸੇ ਕੰਮ ਦਾ ਨਹੀਂ, ਕਿਸੇ ਵੀ ਲੇਖੇ ਨਹੀਂ ਲੱਗਿਆ, ਚਲਿਆ ਗਿਆ ਬਿਰਥਾ, ਕਿਸੇ ਕੰਮ ਨਹੀਂ ਆਇਆ ਕਿਸੇ ਦੇ। ਤੇ ਸਾਕਤ ਮੂਏ ਮਰ ਝੂਰੇ, ਉਹ ਸਾਕਤ ਮਨੁੱਖ ਨੇ, ਮਨਮੁਖ ਨੇ, ਮਰ ਝੂਰੇ, ਮਰਦੇ ਨੇ, ਜੰਮਦੇ ਨੇ, ਜੰਮਦੇ ਨੇ, ਮਰਦੇ ਨੇ, ਸਦਾ ਹੀ ਉਹਨਾਂ ਦੇ ਜ਼ਿੰਦਗੀ 'ਚ ਝੂਰਨਾ ਭਾਵ ਹੈ ਵੀ ਉਹਨਾਂ ਨੂੰ ਸਦਾ ਚਿੰਤਾ ਲੱਗੀ ਰਹਿੰਦੀ ਹੈ, ਸਦਾ ਉਹ ਚਿੰਤਾਵਾਂ 'ਚ ਫਸੇ ਰਹਿੰਦੇ ਨੇ, ਦੁੱਖਾਂ 'ਚ ਫਸੇ ਰਹਿੰਦੇ ਨੇ, ਕਦੇ ਵੀ ਉਹਨਾਂ ਨੂੰ ਖੇੜਾ ਪ੍ਰਾਪਤ ਨਹੀਂ ਹੁੰਦਾ। ਘਰ ਹੁੰਦੇ ਰਤਨ ਪਦਾਰਥ ਭੂਖੇ, ਭਾਗਹੀਨ ਹਰ ਦੂਰੇ। ਹੁਣ ਹਿਰਦੇ ਰੂਪੀ, ਸਰੀਰ ਰੂਪੀ ਜਿਹੜਾ ਹਿਰਦਾ ਸੀ, ਸਰੀਰ ਦੇ ਵਿੱਚ ਜਿਹੜਾ ਹਿਰਦਾ ਸੀ, ਇਹ ਇਹਦਾ ਨਿੱਜ ਘਰ ਸੀ, ਇਹਦੇ ਵਿੱਚ ਲੱਭਣਾ ਸੀ ਇਹਨੇ। ਉੱਥੇ ਨਾਮ ਸੀ, ਸਿਮਰਨ ਸੀ, ਭਗਤੀ ਸੀ। ਹੁਣ ਸਰੀਰ ਮਿਲਿਆ ਸੀ, ਗੁਰੂ ਨੂੰ ਯਾਦ ਕਰਨਾ ਸੀ, ਹਿਰਦੇ ਚੋਂ ਨਾਮ ਪ੍ਰਗਟ ਕਰਨਾ ਸੀ। ਉਹ ਕੁਝ ਨਹੀਂ ਕਰ ਸਕਿਆ, ਬਾਹਰ ਹੀ ਬਾਹਰ ਦੌੜਦਾ ਰਿਹਾ, ਅੰਦਰ ਨਹੀਂ ਗਿਆ, ਅੰਦਰ ਨਹੀਂ ਗਿਆ, ਆਪਣੇ ਅੰਦਰ ਨਹੀਂ ਵੜਿਆ। ਅੱਖਾਂ ਰਾਹੀਂ, ਕੰਨਾਂ ਰਾਹੀਂ, ਇੰਦਰੀਆਂ ਰਾਹੀਂ ਬਾਹਰ ਦੌੜਦਾ ਰਿਹਾ, ਸੁਰਤ ਰਾਹੀਂ ਭੱਜਦਾ ਰਿਹਾ, ਸੁਰਤ ਅੰਦਰ ਨਹੀਂ ਲਾਈ, ਗੁਰੂ ਦੇ ਸ਼ਬਦ ਨਾਲ ਨਹੀਂ ਲਾਈ, ਗੁਰੂ ਦੇ ਚਰਨ ਨਹੀਂ ਪਾਏ। ਘਰ ਹੁੰਦੇ ਰਤਨ ਪਦਾਰਥ ਭੁੱਖੇ। ਹੁਣ ਉਹਦੇ ਅੰਦਰ ਜਿਹੜਾ ਸੀ ਪਰਮਾਤਮਾ ਅੰਦਰੇ ਵਸਦਾ ਸੀ, ਉਹ ਤੋਂ ਬਿਨਾਂ ਇਹ ਬਾਹਰ ਭੁੱਖਾ ਮਰਦਾ, ਤਿਹਾਇਆ ਮਰਦਾ, ਭਾਵ ਤੜਫਦਾ, ਤ੍ਰਿਸ਼ਨਾਲੂ ਹੋ ਕੇ ਦੌੜਦਾ, ਭਾਗਹੀਨ ਹਰ ਦੂਰੇ, ਭਾਗਾਂ ਤੋਂ ਬਿਨਾਂ ਇਹ ਸਦਾ ਵਾਸਤੇ ਪਰਮਾਤਮਾ ਤੋਂ ਵਿਛੜ ਕੇ ਦੁਖੀ ਹੁੰਦਾ ਰਿਹਾ। ਸਿਰ ਦੇ ਉੱਪਰ ਸਦਾ ਵਾਸਤੇ ਇਹਦੇ ਚਿੰਤਾਵਾਂ, ਦੁੱਖ ਇਹ ਇਕੱਠੇ ਕਰ ਲਏ ਪਰਮਾਤਮਾ ਨੂੰ, ਪਰਮੇਸ਼ਰ ਤੋਂ, ਪ੍ਰਭੂ ਤੋਂ ਵਿਛੜ ਕੇ। ਘਰ ਹੁੰਦੇ ਰਤਨ ਪਦਾਰਥ ਭੁੱਖੇ। ਇਹਦੇ ਅੰਦਰ ਵੱਡਾ ਪਦਾਰਥ ਸੀ, ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇਕ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇਹ ਬੁਝਾਈ। ਗੁਰੂ ਦੀ ਗੱਲ ਨਹੀਂ ਸੁਣੀ, ਸਤਸੰਗਤ ਦੀ ਗੱਲ ਨਹੀਂ ਸੁਣੀ, ਗੁਰੂ ਦੇ ਚਰਨਾਂ ਨਾਲ ਪਿਆਰ ਨਹੀਂ ਕੀਤਾ, ਗੁਰੂ ਦੇ ਦਰਸ਼ਨ ਨਹੀਂ ਪਾਏ। ਇਸ ਕਰਕੇ ਇਹਦੇ ਹਿਰਦੇ ਘਰ ਵਿੱਚ ਪਰਮੇਸ਼ਰ ਸੀ, ਸਾਰੀਆਂ ਦਾਤਾਂ ਦਾ ਮਾਲਕ ਸੀ, ਉਹਨੂੰ ਯਾਦ ਨਹੀਂ ਕੀਤਾ, ਬਾਹਰ ਭੁੱਖਾ ਤਿਹਾਇਆ ਮਰਦਾ ਦੌੜਦਾ ਸਾਰੀ ਉਮਰ ਗਵਾ ਲਈ।
ਹਰ ਹਰ ਤਿਨ ਕਾ ਦਰਸ਼ਨ ਨਾ ਕਰਿਓ, ਜਿਨੀ ਹਰ ਹਰ ਨਾਮ ਨਾ ਧਿਆਇਆ। ਹਾਂ ਭਾਈ, ਇਹੋ ਜਿਹੇ ਬੰਦੇ ਦੇ ਦਰਸ਼ਨ ਨਹੀਂ ਕਰਨੇ ਜਿਹੜਾ ਗੁਰੂ ਨੂੰ ਭਾਉਂਦਾ ਨਹੀਂ, ਜਿਹਨੂੰ ਗੁਰੂ ਨਹੀਂ ਪਾਇਆ, ਜਿਹੜਾ ਗੁਰੂ ਦੇ ਦਰਸ਼ਨਾਂ ਵਾਸਤੇ, ਗੁਰੂ ਦੇ ਪਿਆਰ ਵਾਸਤੇ ਦੋ ਗੱਲਾਂ ਨਹੀਂ ਕਰ ਸਕਦਾ। ਹਰ ਹਰ ਤਿਨ ਕਾ ਦਰਸ਼ਨ ਨਾ ਕਰਿਓ, ਭਾਈ ਦੇਖਿਓ ਕਿਤੇ ਉਹਦੇ ਦਰਸ਼ਨ ਨਾ ਕਰਿਓ, ਉਹਨੂੰ ਉਹਦੇ ਸਾਹਮਣੇ ਨਾ ਆਇਓ, ਉਹ ਤੋਂ ਦੂਰ ਹੀ ਰਹੋ। ਮਨਮੁਖਾਂ ਨਾਲੋਂ ਟੁੱਟੀ ਭਲੀ, ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਭਾਵ ਉਹਦੇ ਨਾਲ ਸਾਂਝ ਨਹੀਂ ਰੱਖਣੀ, ਉਹਦੇ ਨਾਲ ਮਿਲਾਪ ਨਹੀਂ ਰੱਖਣਾ, ਉਹਦੇ ਨਾਲ ਅੱਠ ਗੁਣ ਨਹੀਂ ਮਿਲਾਉਣੇ। ਦਰਸ ਨਾ ਕਰੀਓ, ਉਹਦਾ ਦਰਸ਼ਨ ਨਹੀਂ ਕਰਨਾ। ਜਿਨੀ ਹਰ ਹਰ ਨਾਮ ਨਾ ਧਿਆਇਆ, ਜਿਨ੍ਹਾਂ ਨੇ ਪਰਮੇਸ਼ਰ ਦੇ ਪਰਮਾਤਮਾ ਦੇ ਨਾਮ ਨੂੰ ਨਹੀਂ ਧਿਆਇਆ ਭਾਈ, ਨਾਮ ਨਹੀਂ ਜਪਿਆ, ਉਹਨਾਂ ਤੋਂ ਦੂਰ ਰਹਿਣਾ ਹੈ। ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ। ਹਾਂ ਭਾਈ, ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਨਹੀਂ ਕੀਤੇ, ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਉਹਨਾਂ ਨੂੰ ਪੁਰਖ ਨਹੀਂ, ਪਰਮੇਸ਼ਰ ਸਤਿਗੁਰੂ ਪੁਰਖ ਨਹੀਂ ਪਾਇਆ ਜਿਨ੍ਹਾਂ ਨੂੰ, ਉਹਨਾਂ ਤੋਂ ਦੂਰ ਰਹਿਣਾ ਭਾਈ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ ਰਾਮ। ਮੇਰੇ ਤੇ ਕਿਰਪਾ ਹੋਈ ਹੈ, ਕਹਿੰਦੇ ਮੈਂ ਤਾਂ ਬਬੀਹੇ ਵਾਂਗੂ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਵੀ ਕਿਤੇ ਮੈਂ ਨਾ ਰਹਿ ਜਾਂ ਦਰਸ਼ਨਾਂ ਤੋਂ ਬਿਨਾਂ। ਗੁਰੂ ਰਾਮਦਾਸ ਮਹਾਰਾਜ ਜੀ ਸਾਰੇ ਸੰਸਾਰ ਨੂੰ ਪ੍ਰਬੋਧ ਗਿਆਨ ਕਰਾਉਂਦੇ ਨੇ। ਹਮ ਚਾਤ੍ਰਿਕ ਹਮ ਚਾਤ੍ਰਿਕ, ਮੈਂ ਬਬੀਹੇ ਵਾਂਗੂ ਗਰੀਬ ਦੀਨ ਹੋ ਕੇ ਨਿਮਰਤਾ ਵਿੱਚ ਆ ਕੇ ਗਰੀਬੀ ਧਾਰ ਕੇ ਹਰ ਪਾਸ ਬੇਨੰਤੀ ਰਾਮ। ਮੈਂ ਗੁਰੂ ਅੱਗੇ ਪਰਮੇਸ਼ਰ ਅੱਗੇ ਬੇਨਤੀ ਕਰਦਾ ਬਬੀਹਾ ਬਣ ਕੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਨਾਮ ਰੂਪੀ ਬੂੰਦ ਦੀ ਦਾਤ ਬਖਸ਼ੋ। ਗੁਰ ਮਿਲ ਗੁਰ ਮਿਲ ਗੁਰ ਮਿਲ ਗੁਰ ਮੇਲ ਮੇਰਾ ਪਿਆਰਾ, ਹਮ ਸਤਿਗੁਰ ਕਰਹਿ ਭਗਤੀ ਰਾਮ। ਮੈਂ ਬੇਨਤੀ ਕਿਹੜੀ ਕਰਦਾ? ਬਬੀਹਾ ਰੂਪ ਧਾਰ ਕੇ ਇੱਕ ਬੇਨਤੀ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਗੁਰ ਸਤਿਗੁਰ ਮਿਲ ਗੁਰ ਸਤਿਗੁਰ ਮੇਲ, ਮੈਨੂੰ ਗੁਰੂ ਪਿਆਰਾ ਮਿਲ ਜਾਵੇ ਤੇ ਮੈਨੂੰ ਪਰਮਾਤਮਾ ਨਾਲ ਮੇਲ ਦੇਵੇ। ਹਮ ਸਤਿਗੁਰ ਕਰਹਿ ਭਗਤੀ ਰਾਮ, ਅਸੀਂ ਗੁਰੂ ਦੇ ਦਿੱਤੇ ਹੋਏ ਨਾਮ ਦੀ ਭਗਤੀ, ਨਾਮ ਜਪੀਏ, ਸਿਮਰਨ ਕਰੀਏ। ਮੈਂ ਚਾਤ੍ਰਿਕ ਬੇਨਤੀ ਕਰਦਾ ਹਾਂ। ਹਰ ਹਰ ਸਤਿਗੁਰ ਕਰਹਿ ਭਗਤੀ, ਜਾ ਹਰ ਪ੍ਰਭ ਕਿਰਪਾ ਧਾਰੇ। ਹੇ ਮਹਾਰਾਜ ਜੀ, ਸੱਚੇ ਪਾਤਸ਼ਾਹ, ਭਗਤੀ ਤਾਂ ਅਸੀਂ ਕਰਾਂਗੇ ਜੇ ਤਾਂ ਕਰ ਸਕਦੇ ਹਾਂ ਜੇ ਤੁਹਾਡੀ ਕਿਰਪਾ ਹੋਊਗੀ, ਤੁਹਾਡੀ ਰਹਿਮਤ ਹੋਊ। ਹਰ ਹਰ ਸਤਿਗੁਰ ਕਰੈ ਭਗਤੀ, ਸਤਿਗੁਰੂ ਦੀ ਭਗਤੀ, ਹਰ ਹਰ ਨਾਮ ਦਿਨ ਰਾਤ ਕਰਕੇ ਭਗਤੀ ਕਰਾਂਗੇ। ਜਾਂ ਹਰ ਪ੍ਰਭ ਕਿਰਪਾ ਧਾਰੇ, ਜੇ ਗੁਰੂ ਪ੍ਰਭੂ ਪਰਮੇਸ਼ਰ ਪ੍ਰਮਾਤਮਾ ਕਿਰਪਾ ਕਰ ਦੇਵੇ ਤਾਂ ਹੀ ਗੁਰਦੇਵ ਦੀ, ਗੁਰੂ ਦੇ ਨਾਮ ਦੀ ਭਗਤੀ ਹੁੰਦੀ ਹੈ। ਮੈਂ ਗੁਰ ਬਿਨ ਅਵਰ ਨਾ ਕੋਈ ਬੇਲੀ, ਗੁਰ ਸਤਿਗੁਰ ਪ੍ਰਾਨ ਹਮਾਰੇ।
ਹੇ ਗੁਰੂ ਮਹਾਰਾਜ, ਮੇਰਾ ਹੋਰ ਕੋਈ ਨਹੀਂ ਹੈ। ਮੈਂ ਗੁਰ ਬਿਨ ਅਵਰ ਨਾ ਕੋਈ ਬੇਲੀ। ਅਵਰ ਕਹਿੰਦੇ ਨੇ ਹੋਰ ਦੂਜਾ, ਦੂਜਾ ਕੋਈ ਬੇਲੀ ਮੇਰਾ ਮਿੱਤਰ ਨਹੀਂ ਹੈ, ਮੇਰਾ ਸਹਾਰਾ ਨਹੀਂ ਹੈ। ਗੁਰ ਪ੍ਰਾਨ, ਸਤਿਗੁਰ ਪ੍ਰਾਨ ਹਮਾਰੇ। ਹੁਣ ਤਾਂ ਮੇਰੀ ਜਿੰਦ ਜਾਨ ਪਰਮੇਸ਼ਰ ਤੁਸੀਂ ਹੋ, ਮੇਰੇ ਪ੍ਰਾਣ ਮੇਰੇ ਸਵਾਸ ਤੁਸੀਂ ਹੋ। ਤੁਹਾਨੂੰ ਦੇਖ ਦੇਖ ਕੇ ਮੈਂ ਜਿਉਂਦਾ ਹਾਂ, ਤੁਹਾਡੇ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ। ਕਹੋ ਨਾਨਕ ਗੁਰ ਨਾਮ ਦ੍ਰਿੜਾਇਆ, ਹਰ ਹਰ ਨਾਮ ਹਰ ਸਤੀ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਆਖਦੇ ਹਨ, ਕਹੋ ਨਾਨਕ ਗੁਰ ਨਾਮ ਦ੍ਰਿੜਾਇਆ। ਕਹਿੰਦੇ ਗੁਰੂ ਨਾਨਕ ਜੀ ਨੇ ਸਾਨੂੰ ਨਾਮ ਦ੍ਰਿੜਾਇਆ, ਗੁਰੂ ਨੇ ਸਾਨੂੰ ਨਾਮ ਦ੍ਰਿੜਾਇਆ। ਹਰ ਹਰ ਨਾਮ ਹਰ ਸਤੀ, ਪਰਮੇਸ਼ਰ ਦਾ ਦਿਨ ਰਾਤ ਕਰਕੇ ਨਾਮ ਜਪਿਆ ਤੇ ਸਾਡੀ ਜ਼ਿੰਦਗੀ ਹੈ, ਸਾਡਾ ਜਿਹੜਾ ਜੀਵਨ ਹੈ ਉਹ ਸ੍ਰੇਸ਼ਟ ਸਤੀ ਸ੍ਰੇਸ਼ਟ ਹੋ ਗਿਆ, ਗੁਣਵਾਨ ਹੋ ਗਿਆ, ਧੰਨ ਧੰਨਤਾ ਦੇ ਯੋਗ ਹੋ ਗਿਆ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ। ਹੇ ਪਰਮੇਸ਼ਰ, ਇਸੇ ਕਰਕੇ ਅਸੀਂ ਬਬੀਹਾ ਰੂਪ ਧਾਰ ਕੇ ਇੱਕ ਨਾਮ ਰੂਪੀ ਬੂੰਦ ਤਾਤੋਂ ਬੇਨਤੀ ਕਰਕੇ ਮੰਗਦੇ ਹਾਂ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ। ਹਮ ਅਸੀਂ ਬਬੀਹੇ ਦਾ ਰੂਪ ਧਾਰ ਕੇ ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਹਾਤੋਂ ਨਾਮ ਦੀ ਦਾਤ ਮੰਗਦੇ ਹਾਂ, ਤੁਹਾਡੇ ਚਰਨਾਂ ਵਿੱਚ ਬੇਨਤੀਆਂ ਕਰਦੇ ਹਾਂ। ਇਸ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਇੱਕ ਸਿੱਖ ਦੀ ਤੜਫ ਨੂੰ ਜਿਹੜਾ ਗੁਰੂ ਦੇ ਮਿਲਾਪ ਵਿੱਚ, ਗੁਰੂ ਦੇ ਵਿਰਾਗ ਵਿੱਚ ਆ ਕੇ ਇੱਕ ਹਿਰਦੇ ਦੇ ਵਿੱਚ ਜੋ ਤੜਫ ਹੁੰਦੀ ਆ, ਉਹਨੂੰ ਬਿਆਨ ਕੀਤਾ ਹੈ। ਜਿਵੇਂ ਇੱਕ ਬੱਚਾ ਆਪਣੀ ਮਾਂ ਨੂੰ ਤੜਫਦਾ ਹੈ, ਕਿਸੇ ਦਾ ਕਿਤੇ ਪ੍ਰੇਮ ਪੈਂਦਾ, ਕਿਸੇ ਦਾ ਕਿਤੇ ਪ੍ਰੇਮ ਪੈਂਦਾ। ਦੁਨੀਆ ਲਈ ਦੁਨੀਆ ਤੜਫੀ ਜਾਂਦੀ ਹੈ, ਦੁਨੀਆ ਲਈ ਲੋਕ ਮਰ ਜਾਂਦੇ ਨੇ, ਕੋਈ ਅੱਗ ਲਾ ਕੇ ਮਰ ਜਾਂਦਾ, ਕੋਈ ਪਾਣੀ 'ਚ ਗਿਰ ਕੇ ਮਰ ਜਾਂਦਾ। ਇਹ ਇੱਕ ਤੜਫ ਹੁੰਦੀ ਹੈ। ਐਸੀ ਤੜਫ ਜਿਹੜੀ ਉਹ ਤੜਫ ਝੂਠੀ ਹੈ, ਸੰਸਾਰ ਦਾ ਪਿਆਰ ਝੂਠਾ ਹੈ। ਉਹ ਸੰਸਾਰ ਪਿੱਛੇ ਲੱਗ ਕੇ ਆਪਣਾ ਜੀਵਨ ਗਵਾ ਲੈਂਦਾ ਹੈ। ਪਰ ਜਦੋਂ ਇਹ ਤੜਫ, ਇਹ ਵਿਰਾਗ ਗੁਰੂ ਦੇ ਚਰਨਾਂ 'ਚ ਪੈ ਜਾਂਦਾ ਹੈ, ਇਹ ਵਿਰਾਗ ਤੇ ਇਹ ਤੜਫ ਫਿਰ ਜੀਵਨ ਬਣਾ ਦਿੰਦੀ ਹੈ। ਜੋ ਨਾਮ ਸਿਮਰਨ ਭਗਤੀ ਹੈ, ਇਹ ਨਾਲ ਜਾਣ ਵਾਲੀ ਚੀਜ਼ ਹੈ, ਨਾਲ ਜਾਣ ਵਾਲੀ ਵਸਤੂ ਹੈ, ਵਖਰ ਹੈ, ਸੌਦਾ ਹੈ। ਜਿਹੜਾ ਸੰਸਾਰ ਹੈ ਇਹ ਨਾਲ ਜਾਣ ਵਾਲਾ ਨਹੀਂ ਹੈ, ਇਹ ਝੂਠਾ ਹੈ। ਪਰਮਾਤਮਾ ਦਾ ਨਾਮ ਸੱਚਾ ਹੈ। ਇਹ ਸਾਨੂੰ ਗੁਰੂ ਸਾਹਿਬ ਨੇ ਦਰਸਾਉਣਾ ਕੀਤਾ ਹੈ। ਇਹਦੇ ਤੋਂ ਗਿਆਨ ਲੈ ਕੇ ਅਸੀਂ ਆਪਣਾ ਜੀਵਨ ਬਣਾਉਣਾ ਹੈ। ਆਓ ਭਾਈ, ਪਿਛਲੀ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਕਹੋ ਨਾਨਕ ਗੁਰ ਨਾਮ ਦ੍ਰਿੜਾਇਆ, ਹਰ ਹਰ ਨਾਮ ਹਰ ਸਤੀ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।